ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਦਿਖ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਭੇਜਣੀ ਹੈ, ਐਡਰੈਸ ਭੇਜਣਾ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਫਿਰ ਡਿਸਕਾਊਂਟ ਦੀ ਵੀਡੀਓ ਲੈ ਕੇ ਆਏ ਹਾਂ। ਡਿਸਕਾਊਂਟ ਵੀ ਹੋਊਗਾ ਔਰ ਨਾਲ ਇੱਕ ਆਫਰ ਵੀ ਹੋਊਗਾ, ਠੀਕ ਹੈ ਜੀ। ਡਿਸਕਾਊਂਟ ਤਾਂ ਹੈ ਕਿਉਂਕਿ ਜਿੰਨੇ ਕੁ ਆਪਣੇ ਕੋਲੇ ਪਿਛਲੇ ਸਾਲ ਦੇ ਸਰਦੀਆਂ ਵਾਲੇ ਸੂਟ ਪਏ ਨੇ, ਉਹ ਆਪਾਂ ਅੱਜ ਹੈਵੀ ਡਿਸਕਾਊਂਟ ਤੇ ਦੇ ਰਹੇ ਹਾਂ ਤੁਹਾਨੂੰ। ਔਰ ਅਗਰ ਦੋ ਸੂਟ ਚੱਕਦੇ ਹੋ ਤਾਂ 50-50 ਹੋਰ ਲੈਸ ਤੇ ਦੇਵਾਂਗੇ ਆਪਾਂ, ਠੀਕ ਹੈ ਜੀ। ਔਰ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਸ਼ਿਪਿੰਗ ਤੁਹਾਨੂੰ ਪਤਾ ਹੀ ਹੈ, ਸਾਡੀ ਹਮੇਸ਼ਾ ਫ੍ਰੀ ਹੁੰਦੀ ਹੈ, ਕੋਈ ਐਕਸਟਰਾ ਚਾਰਜ ਸ਼ਿਪਿੰਗ ਦੇ ਨਹੀਂ ਹੁੰਦੇ। ਜਿਹੜਾ ਵੀ ਅਮਾਉਂਟ ਅਸੀਂ ਦੱਸਦੇ ਹੁੰਦੇ ਆ, ਉਹੀ ਅਮਾਉਂਟ ਦੇ ਵਿੱਚ ਸੂਟ ਤੁਹਾਡੇ ਘਰ ਆਉਂਦਾ, ਐਕਸਟਰਾ ਸ਼ਿਪਿੰਗ ਚਾਰਜੇਸ ਕੋਈ ਨਹੀਂ ਹੁੰਦੇ, ਠੀਕ ਹੈ ਜੀ। ਲਓ ਜੀ, ਮੈਂ ਤੁਹਾਨੂੰ ਪਹਿਲਾ ਸੂਟ ਦਿਖਾਉਣੀ ਆ। ਇਹ ਕਈ ਸੂਟ ਇਹੋ ਜਿਹੇ ਜਿਹੜਾ ਇੱਕੋ ਇੱਕੋ ਹੈ, ਜਿਵੇਂ ਹੁਣ ਆਹ ਸਾਡੇ ਕੋਲੇ ਸਿੰਗਲ ਸੂਟ ਹੈ, ਠੀਕ ਹੈ ਜੀ। ਲਓ, ਵਰਸ਼ਾ ਬ੍ਰਾਂਡ ਦਾ ਸੂਟ ਹੈ, ਪਤਲੇ ਵਾਲਾ ਪਸ਼ਮੀਨਾ ਹੈ, ਬਹੁਤ ਜ਼ਿਆਦਾ ਖੂਬਸੂਰਤ ਸੂਟ ਹੈ। ਬਲੈਕ ਕਲਰ ਦੇ ਵਿੱਚ ਸੂਟ ਹੈ, ਬਲੈਕ ਕਲਰ ਸਾਰੇ ਲਾਈਕ ਕਰਦੇ ਔਰ ਕਲਰਫੁਲ ਜਿਹਾ ਸੂਟ ਹੈ। ਕੱਲਾ ਇਹ ਨਹੀਂ ਹੈ ਕਿ ਬਲੈਕ ਕਲਰ ਦੇ ਵਿੱਚ ਹੈ, ਕਲਰਫੁਲ ਜਿਹਾ ਲਾਈਨਾਂ ਜਿਹੀਆਂ ਵਾਲਾ ਸੂਟ ਹੈਗਾ। ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ ਇਹ ਸੂਟ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਸਿੰਗਲ ਪੀਸ ਹੈਗਾ ਆਪਣੇ ਕੋਲੇ ਤੇ ਨੀਚੇ ਬਨਾਰਸੀ ਬਾਰਡਰ ਬਣਿਆ ਹੋਇਆ ਔਰ ਸਾਰੇ ਤੇ ਆਹ ਵਾਲਾ ਵਰਕ ਦਿੱਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਚੀਜ਼ ਹੈ ਇੱਕ, ਬਿਲਕੁਲ ਡਿਫਰੈਂਟ, ਠੀਕ ਹੈ ਜੀ। ਤੇ ਇਹ ਰਹੂਗੀ ਜੀ ਇਹਦੀ ਬੈਕ ਸਾਈਡ। ਬੈਕ ਸਾਈਡ ਤੇ ਫੇਰ ਤੁਹਾਨੂੰ ਬਾਰਡਰ ਮਿਲੂਗਾ ਔਰ ਨੀਚੇ ਇਹ ਗੋਟੇ ਪੱਤੀ ਦੀ ਲੇਸ ਹੋਊਗੀ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ 2.5 ਮੀਟਰ ਦੀ ਬਲੈਕ ਕਲਰ ਦੀ ਪਸ਼ਮੀਨੇ ਦੀ ਸਲਵਾਰ, ਪਤਲਾ ਪਸ਼ਮੀਨਾ, ਮੋਟਾ ਬਿਲਕੁਲ ਨਹੀਂ ਹੈਗਾ। ਤੇ ਹਲਕਾ ਸ਼ਾਲ ਨਾਲ, ਸ਼ਾਲ ਕਮ ਸਟਾਲ, ਬਿਲਕੁਲ ਹਲਕਾ। ਲਓ, ਸਾਰੇ ਦੇ ਵਿੱਚ ਨਾਲ ਦਾ ਹੀ ਵਰਕ ਹੈ, ਪਲੱਸ ਸਿੱਪੀ ਵਰਕ ਹੈ, ਫੋਰ ਸਾਈਡ ਬਾਰਡਰ ਔਰ ਸਕੈਲਪਿੰਗ, ਠੀਕ ਹੈ ਜੀ। ਸੂਟ ਇੰਨਾ ਕੁ ਸੋਹਣਾ ਹੈ, ਰੂਹ ਖੁਸ਼ ਆ ਜਾਂਦੀ ਹੈ ਦੇਖ ਕੇ, ਇੰਨਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਪਿਆਰਾ, ਠੀਕ ਹੈ ਜੀ। ਲਓ, ਇਹ ਆਪਾਂ ਦਿੱਤਾ ਸੀਗਾ ਪਹਿਲਾਂ, ਮੇਰਾ ਖਿਆਲ ਹੈ 3050 ਦਾ, 2700 ਦੇ ਵਿੱਚ ਮਿਲ ਰਿਹਾ ਜੀ। ਅਗਰ ਇਹਦੇ ਨਾਲ ਇੱਕ ਹੋਰ ਸੂਟ ਲੈ ਰਹੇ ਹੋ ਤਾਂ 50 ਹੋਰ ਲੈਸ ਹੋ ਜਾਣਗੇ, ਠੀਕ ਹੈ। ਤੇ ਲਓ ਜੀ, ਅਗਲਾ ਮੈਂ ਤੁਹਾਨੂੰ ਦਿਖਾਉਂਗੀ ਸੂਟ ਹੁਣ। ਲਓ, ਇਹ ਵਾਲਾ ਬਰਾਸ਼ੋ ਦਾ, ਇਹ ਵੀ ਸੂਟ ਬਹੁਤ ਪਿਆਰਾ ਹੈ, ਬਹੁਤ ਜ਼ਿਆਦਾ।
ਨਿੱਕਾ ਹੀ ਬਹੁਤ ਆ।
ਸੋਹਣੇ ਸੋਹਣੇ ਸੂਟ ਹੈ। ਇਹ ਹੁਣ ਆਪਣੇ ਕੋਲੇ ਦੋ ਪੀਸ ਹੈ। ਇਧਰਲਾ ਫਰੰਟ ਇਹ ਵਾਲਾ ਹੈ। ਲਓ, ਵਾਈਨ ਕਲਰ ਦਾ ਸੂਟ ਹੈ, ਲਓ, ਇਹਦੇ ਤੇ ਨਾ ਇਹ ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ, ਇਹ ਐਡਜਸਟੇਬਲ ਆ, ਕਿਤੇ ਵੀ ਐਡਜਸਟ ਕਰ ਸਕਦੇ ਹੋ ਇਹਨੂੰ ਤੁਸੀਂ। ਤੇ ਮੈਂ ਤੁਹਾਨੂੰ ਨੇੜੇ ਕਰਕੇ ਹੱਥ ਨੀਚੇ ਰੱਖ ਕੇ ਦਿਖਾਉਣੀ ਆ ਕਿ ਸੂਟ ਕਿਸ ਤਰ੍ਹਾਂ ਦਾ। ਲੈ ਵੀ ਲਓ ਜੀ, ਇਹ ਵਾਲਾ ਸੂਟ ਹੈ, ਬਹੁਤ ਜ਼ਿਆਦਾ ਪਿਆਰਾ ਵਾਈਨ ਕਲਰ ਦਾ ਸੂਟ ਹੈ। ਔਰ ਘੇਰੇ ਤੇ ਤੁਹਾਨੂੰ ਫਿਰ ਉਹੀ ਪੱਟੀ ਹੈ ਜਿਹੜੀ ਲੇਸ ਦੀ, ਉਹ ਮਿਲੂਗੀ ਵਰਕ ਵਾਲੀ, ਹਲਕਾ ਹਲਕਾ ਉੱਪਰ ਦਾਣੇ ਦਾਣੇ ਜਿਹੇ ਜਿਹੜੇ ਦਿਖ ਰਹੇ ਨੇ ਉਹ ਵਰਕ ਹੈ। ਬੈਕ ਸਾਈਡ ਸੇਮ ਰਹੂਗੀ ਇਸੇ ਤਰ੍ਹਾਂ, ਠੀਕ ਹੈ ਜੀ। ਤੇ ਇਹ ਹੈ ਜੀ ਇਹਦੇ ਨਾਲ ਸਲਵਾਰ। ਸਲਵਾਰ ਮਿਲੂਗੀ ਜੀ ਤੁਹਾਨੂੰ 5 ਮੀਟਰ ਦੀ ਪਸ਼ਮੀਨੇ ਦੀ, ਪਤਲਾ ਪਸ਼ਮੀਨਾ, ਐ ਨਹੀਂ ਹੈ ਕਿ ਚੁਭਣ ਵਾਲਾ। ਔਰ ਸਲਵਾਰ ਦੇ ਉੱਪਰ ਪੌਂਚਿਆਂ ਦੇ ਉੱਪਰ ਫਿਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ ਜਿਹੜੀ ਘੇਰੇ ਤੇ ਸੀ। ਤੇ ਪਸ਼ਮੀਨਾ ਹੋਊਗਾ ਜਿਹੜਾ ਉਹ ਬਹੁਤ ਪਤਲਾ ਹੋਊਗਾ, ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਲਾਈਨਿੰਗ ਲਾਉਣੀ ਪਊਗੀ, ਲਾਈਨਿੰਗ ਦੀ ਲੋੜ ਨਹੀਂ ਹੈਗੀ, ਪਰ ਮੋਟੇ ਵਾਲਾ ਪਸ਼ਮੀਨਾ ਨਹੀਂ ਹੈਗਾ, ਬਹੁਤ ਖੂਬਸੂਰਤ ਪਸ਼ਮੀਨਾ।
ਆ ਸਹੀ ਰੰਗ ਆ ਬਸ।
5 ਮੀਟਰ ਇਸ ਲਈ ਦਿੱਤਾ ਕਿਉਂਕਿ 2.5 ਮੀਟਰ ਲਾਈਨਿੰਗ ਦਾ, ਸ਼ਰਟ ਦੇ ਨੀਚੇ ਲਾਈਨਿੰਗ ਲੱਗੂਗੀ ਨਾਲ ਦੀ, ਠੀਕ ਹੈ ਜੀ। ਇਸ ਕਰਕੇ ਤੁਹਾਡਾ ਲਾਈਨਿੰਗ ਦਾ ਖਰਚਾ ਖਤਮ। ਤੇ ਇਹ ਹੈ ਜੀ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਬਹੁਤ ਪਿਆਰਾ। ਆ ਲਓ, ਇੱਕ ਕਾਰਨਰ ਤੇ, ਇੱਕ ਕੰਨੀ ਤੇ ਤੁਹਾਨੂੰ ਵਰਕ ਮਿਲੂਗਾ ਤੇ ਬਾਕੀ ਤੁਹਾਨੂੰ ਇਸ ਤਰ੍ਹਾਂ ਲਾਈਨਾਂ ਲਾਈਨਾਂ ਮਿਲਣਗੀਆਂ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਆ ਜਿਹੜਾ ਇਹ ਤੁਹਾਨੂੰ ਮਿਲੂਗਾ, ਪਹਿਲਾਂ ਆਪਾਂ ਇਹ ਦਿੱਤੇ ਸੀ 3850 ਦੇ, ਓਮ ਟੈਕਸ ਬ੍ਰਾਂਡ ਦਾ ਸੂਟ ਹੈ ਜੀ। ਸਾਰੇ ਸੂਟ ਜਿੰਨੇ ਦਿਖਾਉਂਗੀ ਉਹ ਸਾਰੇ ਬ੍ਰਾਂਡਡ ਸੂਟ ਰਹਿਣਗੇ। 3650 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ, 200 ਦਾ ਇਹਦੇ ਤੇ ਡਿਸਕਾਊਂਟ ਹੈ। ਤੇ ਅਗਲਾ ਇਹਦੇ ਨਾਲ ਦਾ ਇੱਕ ਪੀਸ ਹੋਰ ਹੈ, ਦੋ ਪੀਸ ਨੇ ਆਪਣੇ ਕੋਲ ਇਹ। ਲਓ ਜੀ, ਇਹ ਕਾਫੀ ਸ਼ੇਡ ਹੈ। ਲਓ, ਕਾਫੀ ਸ਼ੇਡ ਵੀ ਕਾਫੀ ਅੱਛਾ ਲੱਗਦਾ ਹੁੰਦਾ ਇਦਾਂ ਕਰਕੇ। ਬਹਿ ਜਾ ਬਹਿ ਜਾ ਕਰਦੇ ਸੂਟ ਨੇ ਜੀ ਇਹ ਤਾਂ ਐਨ, ਚਾਹੇ ਤੁਸੀਂ ਇਹਨੂੰ ਪਾਰਟੀ ਵੀਅਰ ਸੂਟ ਬਣਾਓ, ਚਾਹੇ ਤੁਸੀਂ ਇਹਨੂੰ ਆਉਣ ਜਾਣ ਚ ਪਾਓ, ਜਿਵੇਂ ਮਰਜ਼ੀ ਪਾਓ, ਡਿਊਟੀ ਤੇ ਜਾਂਦੇ ਆ ਤਾਂ ਡਿਊਟੀ ਤੇ ਪਾਓ। 5 ਮੀਟਰ ਦੀ ਨਾਲ ਸਲਵਾਰ ਮਿਲੂਗੀ, ਲਾਈਨਿੰਗ ਨਾਲ ਹੈ, ਲਾਈਨਿੰਗ ਦਾ ਝੰਜਟ ਹੀ ਖਤਮ ਹੋ ਗਿਆ, ਠੀਕ ਹੈ ਜੀ। ਆ ਲਓ, ਇਹ ਲਓ ਜੀ, ਇਹ ਮਿਲੂਗਾ ਤੁਹਾਨੂੰ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਬੜਾ ਹੀ ਪਿਆਰਾ ਲੱਗਦਾ ਦੁਪੱਟਾ ਇਹਦਾ, ਬਹੁਤ ਸੋਹਣਾ ਲੱਗਦਾ, ਕਲਰਫੁਲ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ 200 ਦੇ ਡਿਸਕਾਊਂਟ ਤੇ 3650। ਲਓ ਜੀ, ਅਗਲਾ ਸੂਟ ਦੇਖੋ। ਲਓ, ਇਹ ਵੀ ਬ੍ਰਾਂਡਡ ਸੂਟ ਹੈ ਜੀ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਸ਼ਾਇਦ ਇਹ ਓਮ ਟੈਕਸ ਬ੍ਰਾਂਡ ਦਾ ਹੀ ਸੂਟ ਹੈਗਾ ਇਹ ਵੀ। ਤੇ ਇਹ ਵੀ ਬਰਾਸ਼ੋ ਦੇ ਵਿੱਚ ਹੀ ਹੈ, ਜਿਸ ਤਰ੍ਹਾਂ ਪਹਿਲਾਂ ਦੇਖੇ ਬਰਾਸ਼ੋ ਦੇ ਸੂਟ, ਉਸੇ ਤਰ੍ਹਾਂ ਹੀ ਤੁਹਾਨੂੰ ਮੈਂ ਇਹ ਦਿਖਾ ਰਹੀ ਹਾਂ। ਬਰਾਸ਼ੋ ਦਾ ਸੂਟ ਹੈ ਔਰ ਬਿਲਕੁਲ ਡਿਫਰੈਂਟ ਜਿਹਾ ਪੀਸ ਬਣਿਆ ਹੋਇਆ, ਡਿਫਰੈਂਟ ਬਿਲਕੁਲ। ਲਓ, ਮੈਂ ਪਹਿਲਾਂ ਤਾਂ ਤੁਹਾਨੂੰ ਇਦਾਂ ਦਿਖਾਵਾਂ। ਲਓ, ਬਹੁਤ ਪਿਆਰਾ ਪੀਸ ਹੈ। ਤੇ ਫਿਰ ਤੁਸੀਂ ਆਹ ਦੇਖੋ, ਇਹਦੇ ਪੱਟੀ ਲੱਗੀ ਹੋਈ ਹੈ, ਯੂਨੀਕ ਜਿਹਾ ਪੀਸ ਹੈ ਇਹ, ਇਕੱਲਾ ਹੀ ਪੀਸ ਹੈ ਆਪਣੇ ਕੋਲੇ, ਠੀਕ ਹੈ ਜੀ। ਤੇ ਫਿਰ ਤੁਸੀਂ ਦੇਖੋ, ਇਹਦੇ ਘੇਰੇ ਤੇ ਤੁਹਾਨੂੰ ਇਹ ਵਾਲੀ ਪੱਟੀ ਮਿਲੂਗੀ, ਕਾਫੀ ਪਿਆਰਾ ਪੀਸ ਹੈ ਇਹ ਵੀ। ਤੇ ਇਹਦੇ ਨਾਲ ਮਿਲੂਗੀ ਇਹ ਵਾਲੀ ਸਲਵਾਰ, ਇੱਕ ਤਾਂ ਹੈਗੀ ਹੈ ਜੀ ਇਹਦੀ ਸਲਵਾਰ ਤੇ ਇੱਕ ਹੈਗੀ ਇਹਦੀ ਲਾਈਨਿੰਗ, ਦੋ ਚੀਜ਼ਾਂ ਮਿਲ ਰਹੀਆਂ ਨੇ। ਇਹਦੇ ਨਾਲ ਵੀ ਤੁਹਾਨੂੰ ਲਾਈਨਿੰਗ ਮਿਲੂਗੀ ਤੇ ਸਲਵਾਰ ਮਿਲੂਗੀ। ਸਲਵਾਰ ਤਾਂ ਮਿਲਣੀ ਮਿਲਣੀ ਹੈ, ਨਾਲ ਲਾਈਨਿੰਗ ਦਾ ਪੀਸ ਵੀ ਮਿਲਿਆ ਹੋਇਆ 2.5 ਮੀਟਰ ਦਾ। ਔਰ ਦੂਜੀ ਗੱਲ ਇਹ ਕਿ ਇਹਦੇ ਨਾਲ ਤੁਹਾਨੂੰ ਆਹ ਮਿਲੂਗਾ ਜੀ ਸ਼ਾਲ, ਸ਼ਾਲ ਕਮ ਸਟਾਲ। ਲਓ, ਬਹੁਤ ਜ਼ਿਆਦਾ ਪਿਆਰਾ ਲੱਗਣ ਵਾਲਾ ਸੂਟ ਹੈ ਜੀ ਇਹ। ਜਦੋਂ ਪਾਇਆ ਤੁਸੀਂ, ਬਹੁਤ ਡਿਫਰੈਂਟ ਸਟਾਈਲ, ਐਨ ਖੁੱਲਾ ਡੁੱਲਾ ਸ਼ਾਲ ਹੈਗਾ ਇਹ, ਬਹੁਤ ਸੋਹਣਾ ਲੱਗਦਾ ਸੂਟ। ਤੇ ਪ੍ਰਾਈਸ ਮੈਂ ਇਹਦੀ ਤੁਹਾਨੂੰ ਦੱਸ ਦਿੰਨੀ ਆ। ਲਓ ਜੀ, ਪਹਿਲਾਂ ਇਹ 3750 ਦਾ ਦਿੱਤਾ ਸੀ, ਅੱਜ ਇਹੀ ਸੂਟ ਤੁਹਾਨੂੰ 3500 ਚ ਮਿਲ ਰਿਹਾ ਹੈ। ਕੱਲਾ ਸੂਟ 3500 ਚ, ਅਗਰ ਦੋ ਲਓਗੇ ਤਾਂ 50 ਹੋਰ ਲੈਸ ਹੋ ਜਾਣਗੇ। ਲਓ ਜੀ, ਅਗਲਾ ਦਿਖਾਉਂਗੀ ਤੁਹਾਨੂੰ। ਲਓ, ਪਸ਼ਮੀਨੇ ਦਾ ਹੀ ਸੂਟ ਆਊਗਾ, ਬਿਲਕੁਲ ਪਿਓਰ ਪਸ਼ਮੀਨਾ ਮਿਲੂਗਾ। ਬ੍ਰਾਂਡਡ ਸੂਟ ਮਿਲਣਗੇ, ਜੈ ਵਿਜੇ ਬ੍ਰਾਂਡ ਦੇ ਸੂਟ ਹੋਣਗੇ। ਲਓ ਜੀ, ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਜੈ ਵਿਜੇ ਦੀ, ਠੀਕ ਹੈ ਜੀ। ਕਲਰ ਇਹਦਾ ਆਪਾਂ ਰਸਟ ਜਿਹਾ ਹੀ ਕਹਿ ਸਕਦੇ ਹਾਂ, ਮਹਿਰੂਨ ਤਾਂ ਨਹੀਂ ਹੈਗਾ, ਰਸਟ ਹੀ ਕਹਿ ਸਕਦੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਜੈ ਵਿਜੇ ਦੇ ਜਿਹੜੇ ਸੂਟ ਹੁੰਦੇ ਨੇ ਉਹ ਸਟਾਈਲਿਸ਼ ਹੁੰਦੇ ਨੇ ਔਰ ਉਹਨਾਂ ਤੇ ਕੁਝ ਵੀ ਤੁਹਾਨੂੰ ਕਰਨ ਦੀ ਲੋੜ ਨਹੀਂ ਹੁੰਦੀ, ਕੋਈ ਪਾਈਪਿੰਗ, ਕੋਈ ਲਾਈਨ, ਕੁਝ ਵੀ। ਇਹਦੇ ਨੀਚੇ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਨੈਕ ਤੇ ਕਾਫੀ ਸਾਰਾ ਵਰਕ ਹੋਇਆ ਵੇ, ਠੀਕ ਹੈ ਜੀ, ਬਹੁਤ ਪਿਆਰਾ ਵਰਕ ਹੋਇਆ ਵੇ। ਔਰ ਘੇਰੇ ਤੇ ਇਹ ਵਾਲੀ ਲੇਸ, ਔਰ ਹਮੇਸ਼ਾ ਜੈ ਵਿਜੇ ਬ੍ਰਾਂਡ ਦੇ ਸੂਟਾਂ ਤੇ ਤੁਹਾਨੂੰ ਲੇਸਸ ਮਿਲਦੀਆਂ ਨੇ। ਇਦਾਂ ਡਿਜ਼ਾਈਨਰ ਸੂਟ ਹੁੰਦੇ ਨੇ ਜੀ ਇਹ। ਪੂਰੇ ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਡਿਜ਼ਾਈਨਰ ਲੇਸ ਮਿਲੂਗੀ, ਚਾਹੇ ਜਿੱਡਾ ਮਰਜ਼ੀ ਘੇਰਾ ਹੋਵੇ। ਇਹ ਹੈਗੀ ਹੈ ਜੀ ਬਾਜੂ ਵਾਸਤੇ ਲੇਸ, ਠੀਕ ਹੈ ਜੀ। ਇੱਥੋਂ ਤੁਸੀਂ ਕੱਢੋਗੇ ਇਹਦਾ ਬਾਰਡਰ, ਆ ਲਓ ਜੀ, ਇੱਥੋਂ ਤੁਸੀਂ ਕੱਟੋਗੇ ਇਹਨੂੰ, ਇੰਨਾ ਸਾਰਾ ਜਿਹੜਾ ਫਰੰਟ ਤੇ ਤੁਹਾਡੇ ਬਾਰਡਰ ਲੱਗ ਜੂਗਾ, ਅਟੈਚ ਹੋ ਜੂਗਾ, ਠੀਕ ਹੈ ਜੀ। ਤੇ ਨੈਕਸਟ ਹੈ ਇਹਦੀ ਸਲਵਾਰ। ਆ ਲਓ, ਬੈਕ ਸਾਈਡ ਆ ਜਿਹੜੀ ਉਹ ਉਦਾਂ ਹੀ ਰਹੂਗੀ ਪ੍ਰਿੰਟਡ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਮੈਂ ਦੇਖ ਲੈਣੀ ਆ ਨਾਪ ਕੇ ਕਿ ਕਿੰਨੀ ਹੋਊਗੀ, 2.5 ਆ ਜਾਂ 3 ਹੈ। 2.5 ਹੈ ਮੇਰੇ ਖਿਆਲ, 2.5 ਮੀਟਰ ਹੈ ਜੀ। 2.5 ਤੋਂ ਘੱਟ ਨਹੀਂ ਹੈ, 2.5 ਤੋਂ 2-4 ਉਂਗਲਾਂ ਜ਼ਿਆਦਾ ਹੋ ਸਕਦੀ ਹੈ, ਬਿਲਕੁਲ ਵੀ ਘੱਟ ਨਹੀਂ ਹੋਊਗੀ, ਕਿਉਂਕਿ ਏਡੇ ਏਡੇ ਵੱਡੇ ਬ੍ਰਾਂਡਾਂ ਦੇ ਸੂਟ ਨੇ ਇਹ ਤੇ ਇਹਨਾਂ 'ਚ ਕੱਪੜਾ ਕਦੇ ਵੀ ਘੱਟ ਨਹੀਂ ਹੁੰਦਾ। ਰਸਟ ਕਲਰ ਹੈ ਜੀ। ਤੇ ਇਹ ਹੈ ਇਹਦਾ ਸ਼ਾਲ, ਬੜਾ ਪਿਆਰਾ ਪਤਲਾ ਪਤਲਾ ਹਲਕਾ ਸ਼ਾਲ। ਲਓ, ਤੇ ਟੈਸਲਸ ਦਿੱਤੇ ਹੋਏ ਨੇ ਪੱਲਿਆਂ ਤੇ, ਤੇ ਔਰ ਕੰਨੀਆਂ ਤੇ ਤੁਹਾਨੂੰ ਇਹਦੇ ਵਰਕ ਵੀ ਮਿਲੂਗਾ। ਪਹਿਲਾਂ ਤੁਸੀਂ ਇਹਦਾ ਸ਼ਾਲ ਇਦਾਂ ਦੇਖ ਲਓ, ਪੂਰਾ ਖੁੱਲਾ ਚੌੜਾ ਸ਼ਾਲ ਹੈਗਾ, ਐ ਨਹੀਂ ਹੈਗਾ ਕਿ ਛੋਟਾ ਜਿਹਾ ਸ਼ਾਲ ਹੈ। ਆ ਲਓ, ਵਰਕ ਦੇਖੋ ਹੁਣ ਸ਼ਾਲ ਤੇ, ਸਾਰੇ ਕੰਨੀਆਂ ਤੇ ਇਦਾਂ ਕਰਕੇ ਤੁਹਾਨੂੰ ਵਰਕ ਮਿਲੂਗਾ। ਬਹੁਤ ਪਿਆਰੇ ਪੀਸ ਨੇ ਜੀ, ਬਹੁਤ ਜ਼ਿਆਦਾ, ਜਿੰਨਾ ਕਹਿ ਲਈਏ ਉਨਾ ਹੀ ਥੋੜਾ। ਪਹਿਲਾਂ ਇਹ 2750 ਦੇ ਦਿੱਤੇ ਸੀ, ਅੱਜ ਤੁਹਾਨੂੰ 2550 ਦੇ ਵਿੱਚ ਮਿਲ ਰਿਹਾ ਸੂਟ ਸਿੰਗਲ।
ਅਗਲਾ ਦੇਖੋ ਜੀ, ਹੁਣ ਮੈਂ ਤੁਹਾਨੂੰ ਇਹ ਸਾਰੇ ਜੈ ਵਿਜੇ ਬ੍ਰਾਂਡ ਦੇ ਹੀ ਸੂਟ ਦਿਖਾ ਰਹੀ ਹਾਂ। ਵਾਈਨ ਕਲਰ ਬਹੁਤ ਪਸੰਦ ਕਰਦੇ ਨੇ ਇਹਨੂੰ, ਵਾਈਨ ਕਹਿ ਲਓ, ਮੌਬਿਸ਼ ਜਿਹਾ ਕਲਰ ਕਹਿ ਲਓ ਹਨਾ, ਜਾਂ ਲਾਈਟ ਵਾਈਨ ਕਹਿ ਲਓ ਇਹਨੂੰ। ਲਓ, ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਲਓ ਜੀ, ਪਹਿਲਾਂ ਤਾਂ ਤੁਸੀਂ ਇਹਦਾ ਨੈਕ ਦੇਖੋ, ਨੈਕ ਤੇ ਵਰਕ ਦੇਖੋ। ਇਹ ਸਾਰਾ ਜਿਹੜਾ ਆਹ ਦਿਖ ਰਿਹਾ, ਇਹ ਸਾਰਾ ਹੈਂਡ ਵਰਕ ਹੈ। ਵੀ ਨੇੜੇ ਕਰਕੇ ਦਿਖਾ ਦਿਓ। ਠੀਕ ਹੈ ਜੀ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਫਿਰ ਇਹਦੀ ਤੁਹਾਨੂੰ ਮੈਂ ਹੁਣ ਪ੍ਰਿੰਟਿੰਗ ਦਿਖਾਉਣੀ ਆ। ਆਹ ਲਓ, ਇਹ ਹੈ ਇਹਦੀ ਪ੍ਰਿੰਟਿੰਗ। ਤੇ ਘੇਰੇ ਤੇ ਤੁਹਾਨੂੰ ਇਹ ਮਿਲੂਗੀ ਲੇਸ ਇਹਦੇ, ਆਹ ਵਾਲਾ ਘੇਰਾ ਹੈਗਾ ਇਹਦਾ, ਲੇਸ ਲੱਗੀ ਹੋਈ ਹੈ। ਹੁਣ ਮੈਂ ਤੁਹਾਨੂੰ ਇਹਦੀ ਬੈਕ ਸਾਈਡ ਦਿਖਾਉਣੀ ਹੈ। ਆਹ ਲਓ ਜੀ, ਸੇਮ ਹੀ ਬੈਕ ਸਾਈਡ ਹੈ ਜਿਸ ਤਰ੍ਹਾਂ ਫਰੰਟ ਸਾਈਡ ਸੀ, ਠੀਕ ਹੈ। ਹੁਣ ਬਾਜੂ ਦਾ ਕੱਪੜਾ ਅਲੱਗ ਮਿਲੂਗਾ, ਉਹਦਾ ਵੀ ਮੈਂ ਦਿਖਾਉਣਾ ਭੁੱਲ ਗਈ, ਸ਼ਾਇਦ ਉਹਦੇ ਵੀ ਬਾਜੂ ਦਾ ਅਲੱਗ ਹੀ ਹੋਊਗਾ। ਤੇ ਲਓ ਜੀ, ਇਹ ਕੱਪੜਾ ਹੈਗਾ ਬਾਜੂ ਦਾ, ਇਹ ਸੈਂਟਰ ਚੋਂ ਕੱਟੂਗਾ, ਠੀਕ ਹੈ ਜੀ। ਆਹ ਬਾਜੂ ਨਿਕਲੂਗੀ ਇੱਕ, ਫਰੰਟ ਤੇ ਤੁਹਾਨੂੰ ਲੇਸ ਮਿਲੂਗੀ ਬਾਜੂ ਲਈ ਵਾਸਤੇ ਵੀ। ਤੇ ਨੈਕਸਟ ਹੈ ਜੀ ਇਹ ਸਲਵਾਰ ਹੈ ਇਹਦੀ। ਸਲਵਾਰ ਮਿਲੂਗੀ 2.5 ਮੀਟਰ, ਪਸ਼ਮੀਨਾ ਬਹੁਤ ਏ ਕਲਾਸ ਆਊਗਾ, ਤੁਹਾਨੂੰ ਪਤਾ ਹੀ ਹੈ। ਐਡੇ ਐਡੇ ਬ੍ਰਾਂਡਾਂ ਦੇ ਸੂਟ ਅੱਖਾਂ ਮੀਚ ਕੇ ਚੱਕਣ ਵਾਲੇ ਹੁੰਦੇ ਨੇ ਜੀ, ਨਾ ਇਹਨਾਂ ਤੇ ਬੁਰ ਆਵੇ, ਬੇਫਿਕਰੀ ਨਾਲ ਚੱਕ ਸਕਦੇ ਹੋ ਸੂਟ ਤੁਸੀਂ। ਆਹ ਲਓ, ਬਹੁਤ ਪਿਆਰਾ ਜਿਹਾ ਸ਼ਾਲ ਹੈ, ਹਲਕਾ ਪਿਆ ਜਮਾਂ ਹੀ। ਲਓ, ਠੀਕ ਹੈ ਜੀ। ਤੇ ਇਹਨਾਂ ਦੀ ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ ਹੈਗੀ। ਇਹ ਸੂਟ 2500 ਦਾ ਸੀਗਾ, ਮੈਂ ਤੁਹਾਨੂੰ ਦੱਸਦਾ। ਇਹ ਵਾਲਾ ਜਿਹੜਾ ਪੀਸ ਹੈਗਾ, ਇਹ ਪਹਿਲਾਂ 2500 ਦਾ ਸੀਗਾ, ਅੱਜ ਤੁਹਾਨੂੰ 2300 ਚ ਮਿਲ ਰਿਹਾ ਜੀ ਇਹ ਸੂਟ, ਠੀਕ ਹੈ ਜੀ। ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ, ਲਓ ਜੀ, ਉਦਾਂ ਹੀ ਹੈ ਵੀ ਨੈਕ ਤੇ ਵਰਕ ਮਿਲੂਗਾ। ਬੜਾ ਹੀ ਸੋਹਣਾ ਜਿਹਾ ਕਲਰ ਹੈ। ਆ ਰਿਹਾ ਸਹੀ? ਹਾਂ, ਬਿਲਕੁਲ ਡਿਫਰੈਂਟ ਜਿਹੇ ਕਲਰ ਨੇ ਜੀ, ਸੋਹਣੇ ਸੋਹਣੇ ਜਿਹੇ ਕਲਰ। ਉਹ ਨਹੀਂ ਹੈਗੇ ਟਿਪੀਕਲ ਜੇ ਵੀ ਬਲੂ ਰੈੱਡ, ਉਹ ਵਾਲੇ ਕਲਰ ਨਹੀਂ ਹੈਗੇ ਇਹ। ਇਹ ਤੇ ਸਾਰੇ ਤੇ ਹੈਂਡ ਵਰਕ ਦਾ ਵਰਕ ਹੋਇਆ ਹੋਇਆ। ਨੈਕ ਦੇ ਉੱਪਰ ਬੜਾ ਹੀ ਪਿਆਰਾ ਵਰਕ ਹੈ, ਠੀਕ ਹੈ। ਤੇ ਆਹ ਹੈਗਾ ਫਰੰਟ ਇਹਦਾ, ਫਰੰਟ ਦਾ ਪ੍ਰਿੰਟ ਹੈ ਤੇ ਫਿਰ ਲੇਸ ਲੱਗੀ ਹੋਈ ਹੈ। ਉਦਾਂ ਹੀ ਫਿਰ ਮੈਂ ਤੁਹਾਨੂੰ ਬੈਕ ਸਾਈਡ ਦਿਖਾ ਦਿੰਨੀ ਆ ਇਹਦੀ। ਇਹ ਇਹਦੀ ਬੈਕ ਸਾਈਡ ਹੈ, ਠੀਕ ਹੈ। ਤੇ ਫਿਰ ਇਹਦੀਆਂ ਹੈਗੀਆਂ, ਆਹ ਲਓ ਜੀ, ਇਹ ਹੈਗਾ ਇਹਦਾ ਬਾਜੂ ਦਾ ਇੰਨਾ ਸਾਰਾ ਅੱਧਾ ਮੀਟਰ ਕੱਪੜਾ ਘੱਟੋ ਘੱਟ ਬਾਜੂ ਦਾ, ਠੀਕ ਹੈ।
ਜ਼ਿਆਦੇ ਹੈ, ਅੱਧੇ ਤੋਂ ਤਾਂ ਬਾਹਲਾ ਹੈ।
ਨਹੀਂ, ਇੰਨਾ ਹੈ ਨਾ,
ਮੈਨੂੰ ਤਾਂ ਬਾਹਲਾ ਲੱਗਦਾ।
ਅੱਧਾ ਮੀਟਰ ਹੀ ਹੋਊ ਨਾ। ਅੱਧਾ ਮੀਟਰ ਕੱਪੜਾ ਬਹੁਤ ਹੁੰਦਾ ਜੀ ਬਾਜੂ ਵਾਸਤੇ। 3 ਮੀਟਰ ਹੋ ਗਿਆ ਸ਼ਰਟ ਦਾ ਕੱਪੜਾ, ਠੀਕ ਹੈ ਜੀ। ਇਹ ਹੈਗੀ ਸਲਵਾਰ, ਕਲਰ ਹੀ ਬਹੁਤ ਪਿਆਰਾ ਜੀ, ਇੰਨਾ ਸੋਹਣਾ ਕਲਰ ਹੈ ਬਹੁਤ ਜ਼ਿਆਦਾ। ਤੇ ਇਹ ਹੈ ਇਹਦਾ ਸ਼ਾਲ, ਇਹ ਲਓ, ਇੰਨਾ ਕੁ ਪਿਆਰਾ ਲੱਗਣ ਵਾਲਾ ਸ਼ਾਲ ਹੈ, ਇੰਨਾ ਕੁ ਪਿਆਰਾ ਲੱਗਣ ਵਾਲਾ ਸ਼ਾਲ ਹੈ, ਬਸ ਪੁੱਛੋ ਹੀ ਨਾ। ਚਾਹੇ ਇਹਨੂੰ ਐਂ ਦੁਪੱਟੇ ਵਾਂਗੂ ਗਲ 'ਚ ਪਾ ਲਓ ਤੁਸੀਂ, ਐ ਨਹੀਂ ਆ ਕਿ ਮੋਟਾ ਜਿਹਾ ਦੁੱਪੜ ਜਿਹਾ, ਉਵੇਂ ਨਹੀਂ ਹੈਗਾ। ਬਹੁਤ ਪਿਆਰੇ ਨੇ, ਬੜੇ ਡੈਲੀਕੇਟ ਜਿਹੇ ਪ੍ਰਿੰਟ ਤੇ ਕਲਰ ਹੈਗੇ ਨੇ ਔਰ ਸਟੱਫ ਤਾਂ ਹੈ ਹੀ ਹੈ। ਲਓ, ਬਹੁਤ ਸੋਹਣੇ ਲੱਗਣ ਵਾਲੇ ਆ। 2300 ਦੇ ਵਿੱਚ ਆ ਜਾਊਗਾ ਜੀ। ਪ੍ਰਾਈਸ ਕੁਝ ਵੀ ਨਹੀਂ ਰਹੀ ਹੁਣ ਇਹਦੀ ਡਿਸਕਾਊਂਟ ਤੋਂ ਬਾਅਦ। ਲਓ ਜੀ, ਹੁਣ ਮੈਂ ਕੋਟਰਾਈਜ਼ ਦੇ ਦਿਖਾਉਂਗੀ ਤੇ ਉਹ ਵੀ ਜੈ ਵਿਜੇ ਦੀ ਦਿਖਾਉਂਗੀ। ਲਓ, ਕੋਟਰਾਈਜ਼ ਦੇ ਸੂਟ ਰਹਿਣਗੇ ਤੇ ਜੈ ਵਿਜੇ ਬ੍ਰਾਂਡ ਹੋਊਗਾ। ਔਰ ਜੈ ਵਿਜੇ ਬ੍ਰਾਂਡ ਦੇ ਨਾਂ ਤੇ ਤੁਹਾਡੇ ਸਾਹਮਣੇ ਲੇਸਸ ਵਗੈਰਾ ਤਾਂ ਜ਼ਰੂਰ ਆ ਜਾਂਦੀਆਂ ਹੋਣਗੀਆਂ, ਕਿਉਂਕਿ ਜੈ ਵਿਜੇ ਬ੍ਰਾਂਡ ਦੇ ਵਿੱਚ ਲੇਸਸ ਬਹੁਤ ਮਿਲਦੀਆਂ ਨੇ। ਲਓ, ਇਹ ਹੈਗਾ ਜੀ ਸ਼ਰਟ ਕੋਟਰਾਈਜ਼ ਦਾ ਔਰ ਕੋਟਰਾਈਜ਼ ਐਂਡ ਪਤਲੀ, ਤੇ ਆ ਹੈਗਾ ਜੀ ਵਰਕ, ਇਹ ਵੀ ਵਾਲਾ ਵਰਕ ਹੈ। ਲਓ, ਠੀਕ ਹੈ ਜੀ, ਘੇਰਾ ਦੇਖੋ ਕਿੱਡਾ ਸੋਹਣਾ ਹੈ। ਕੋਈ ਪਾਈਪਿੰਗ, ਕੋਈ ਲੇਸ ਤੁਹਾਨੂੰ ਲਾਉਣ ਦੀ ਲੋੜ ਨਹੀਂ ਹੈਗੀ। ਔਰ ਸਾਰੇ ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਕਰਕੇ ਡਿਜ਼ਾਈਨਿੰਗ ਮਿਲੂਗੀ। ਵਰਕ ਦੀਆਂ ਨੇ, ਐ ਨਹੀਂ ਹੈ ਕਿ ਲੇਸਸ ਬਜ਼ਾਰੂ ਨੇ, ਵਰਕ ਹੋਇਆ ਹੋਇਆ ਉੱਪਰ। ਔਰ ਜਿੰਨਾ ਮਰਜ਼ੀ ਘੇਰਾ ਹੋਵੇ, ਘੇਰੇ ਦਾ ਕੋਈ ਚੱਕਰ ਨਹੀਂ ਹੈ, ਕਿਉਂਕਿ ਬਹੁਤ ਖੁੱਲਾ ਡੁੱਲਾ ਦਿੱਤਾ ਹੋਇਆ ਘੇਰਾ। ਇਹ ਹੈਗੀ ਆ ਜੀ ਬਾਜੂ, ਠੀਕ ਹੈ, ਇਹ ਬਾਜੂ ਦਾ ਸਟੱਫ ਮਿਲੂਗਾ ਇੱਥੋਂ ਲੈ ਕੇ ਬਾਜੂ ਤੇ ਆ ਜਾਊਗਾ। ਡਿਜ਼ਾਈਨਿੰਗ ਹੋਈ ਹੋਈ ਹੈ, ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਬੈਕ ਸਾਈਡ ਤੁਹਾਨੂੰ ਮੈਂ ਦਿਖਾ ਦਿੰਨੀ ਆ। ਇਹ ਹੈਗੀ ਇਹਦੀ ਬੈਕ ਸਾਈਡ, ਸੇਮ ਹੀ ਹੈ, ਬਸ ਲੇਸਸ ਨਹੀਂ ਹੈਗੀਆਂ, ਅਦਰਵਾਈਜ਼ ਸੇਮ ਹੈ। ਔਰ ਇਹ ਮਿਲੂਗੀ ਨਾਲ ਸਲਵਾਰ, ਤੇ ਸਲਵਾਰ ਹੈਗੀ ਹੈ ਇਹਦੀ, ਇਹ ਵੀ ਪਸ਼ਮੀਨਾ ਹੀ ਹੈ ਕਿ ਕੋਟਰਾਈਜ਼ ਤਾਂ ਨਹੀਂ? ਵੇਖੀ ਹੱਥ ਲਾ ਕੇ ਦੇਖੋ ਤੁਸੀਂ, ਇਹੋ ਜੀ ਕੋਟਰਾਈਜ਼ ਹੈ ਕਿ ਪਤਾ ਵੀ ਨਹੀਂ ਲੱਗਦਾ ਪਸ਼ਮੀਨਾ ਹੈ। ਸਲਵਾਰ ਮਿਲੂਗੀ ਜੀ ਪਸ਼ਮੀਨੇ ਦੀ 2.5 ਮੀਟਰ। ਤੇ ਇਹ ਦੇਖੋ ਇਹਦਾ ਸ਼ਾਲ, ਦੁਪੱਟਿਆਂ ਵਰਗੇ ਸ਼ਾਲ ਹੁੰਦੇ ਨੇ ਜੀ ਇਹ, ਪਰ ਗਰਮ ਹੁੰਦੇ ਨੇ। ਆ ਲਓ, ਬਹੁਤ ਸੋਹਣੇ ਸ਼ਾਲ ਨੇ, ਬਹੁਤ ਜ਼ਿਆਦਾ ਸੋਹਣੇ, ਕਲਰਫੁਲ ਜਿਹੇ, ਬੜੇ ਪਿਆਰੇ ਲੱਗਦੇ ਆ, ਡਿਫਰੈਂਟ ਲੁੱਕ ਦਿੰਦੇ ਨੇ ਇਹ। ਪਸ਼ਮੀਨਾ ਤਾਂ ਸਾਰੇ ਪਾਉਂਦੇ ਨੇ। ਤੇ ਆ ਲਓ ਜੀ, ਇਹ ਹੈਗੇ ਇਹਦੇ ਲਟਕਣ, ਠੀਕ ਹੈ। ਤੇ ਪ੍ਰਾਈਸ ਦੱਸ ਦਿੰਨੀ ਆ ਇਹਦੀ ਤੁਹਾਨੂੰ ਕੀ ਹੋਊਗੀ। ਪਹਿਲਾਂ ਹੈਗਾ ਸੀ ਜੀ ਇਹ 2675 ਦਾ, ਅੱਜ ਇਹ ਮਿਲ ਰਿਹਾ 2475 ਦਾ, ਠੀਕ ਹੈ ਜੀ। ਸ਼ਿਪਿੰਗ ਫ੍ਰੀ। ਕੋਟਰਾਈਜ਼ ਦਾ ਸ਼ਰਟ ਹੈਗਾ ਇਹ। ਇਹ ਵੀ ਕੋਟਰਾਈਜ਼ ਦਾ ਹੀ ਹੈ, ਇਹ ਵੀ ਜੈ ਵਿਜੇ ਬ੍ਰਾਂਡ ਦਾ ਹੀ ਹੈ। ਜੈ ਵਿਜੇ ਬ੍ਰਾਂਡ ਦੇ ਕਾਫੀ ਸੂਟ ਦਿਖਾ ਰਹੀ ਹਾਂ ਤੁਹਾਨੂੰ ਮੈਂ। ਲਓ, ਇਹ ਵੀ ਬਲੈਕ ਕਲਰ ਦੇ ਵਿੱਚ ਹੈ। ਆ ਲਓ ਜੀ, ਇਹਦੇ ਤੇ ਇਦਾਂ ਇੱਕ ਫਲਾਵਰ ਬਣਿਆ ਹੋਇਆ ਫਰੰਟ ਤੇ, ਬਲੈਕ ਕਲਰ ਦੀ ਕੋਟਰਾਈਜ਼ ਹੈ, ਠੀਕ ਹੈ। ਤੇ ਵਿੱਚ ਵਿੱਚ ਨਾ ਤੁਹਾਨੂੰ ਇਹਦੇ ਚ ਸੈਲਫ ਜਿਹਾ ਪ੍ਰਿੰਟ ਦਿਖੂਗਾ, ਬਦਲਵਾਂ ਬਦਲਵਾਂ, ਜਾਂ ਕਿਤੇ ਕੋਈ ਪ੍ਰਿੰਟ ਜਿਹਾ ਆ ਜਾਂਦਾ, ਕਿਤੇ ਕੋਈ ਆ ਜਾਂਦਾ, ਹਲਕਾ ਹਲਕਾ ਪਤਾ ਲੱਗਦਾ, ਬਿਲਕੁਲ ਪਲੇਨ ਨਹੀਂ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂ, ਬਹੁਤ ਪਿਆਰਾ, ਠੀਕ ਹੈ। ਤੇ ਇਹ ਹੈ ਬਾਜੂ, ਠੀਕ ਹੈ ਜੀ। ਤੇ ਬੈਕ ਸਾਈਡ ਰਹੂਗਾ ਸੇਮ ਫਲਾਵਰ।
ਲਓ, ਠੀਕ ਹੈ ਜੀ। ਤੇ ਆਹ ਵਾਲਾ, ਅੱਛਾ, ਆਹ ਕੀ ਸੀਗਾ? ਇਹ ਵੀ ਫਰੰਟ ਦਾ ਕਿ ਬਾਰਡਰ ਸੀ? ਨਹੀਂ, ਇਹ ਤਾਂ ਨਹੀਂ ਫਰੰਟ ਦਾ ਸੀ, ਇਹ ਬੈਕ ਸਾਈਡ ਤੇ ਆਊਗਾ ਫਿਰ, ਇਹ ਮੋਢੇ ਤੇ ਆਊਗਾ। ਆਹ ਲਓ, ਲਓ ਜੀ, ਆਹ ਡਿਜ਼ਾਈਨਿੰਗ ਤਾਂ ਮੈਨੂੰ ਪਤਾ ਹੀ ਨਹੀਂ ਸੀਗੀ, ਮੇਰੇ ਧਿਆਨ 'ਚ ਹੀ ਨਹੀਂ ਸੀ। ਆਹ ਵਾਲੀ ਜਿਹੜੀ ਡਿਜ਼ਾਈਨਿੰਗ ਆ ਨਾ, ਇਹ ਤੁਹਾਡੇ ਬੈਕ ਸਾਈਡ ਦੇ ਮੋਢਿਆਂ ਤੇ ਆਉਣੀ ਆ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ, ਉੱਪਰੋਂ ਨੈਕ ਨਿਕਲੂਗਾ, ਆਹ ਮੋਢਿਆਂ ਤੇ ਆਊਗੀ ਔਰ ਇਹ ਤੁਹਾਡੇ ਬੈਕ ਦੇ ਘੇਰੇ ਤੇ ਆਊਗਾ ਫਲਾਵਰ। ਬੜੀ ਸੋਹਣੀ ਡਿਜ਼ਾਈਨਿੰਗ ਆ। ਤੇ ਨੈਕਸਟ ਹੈ ਜੀ, ਇਹ ਇਹਦੀ ਕੋਟਰਾਈਜ਼ ਦੀ ਸਲਵਾਰ ਹੈ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ
ਰੰਗ ਕਾਲਾ ਕਾਲਾ ਹੈ, ਪਰ ਕਾਲਾ ਨਹੀਂ ਦਾ ਵਿੱਚ।
ਜ਼ੈਡ ਬਲੈਕ ਹੈ ਜੀ।
ਹਾਂ, ਬੱਗਲ
ਆ ਲਓ, ਇਹ ਇਹਦਾ ਸ਼ਾਲ ਰਹੂਗਾ, ਕਲਰਫੁਲ ਜਿਹਾ ਸ਼ਾਲ ਹੋਊਗਾ ਇਹਦਾ। ਲਓ, ਬੜਾ ਹੀ ਸੋਹਣਾ ਸ਼ਾਲ ਹੈ, ਬੜਾ ਸੋਹਣਾ, ਬਹੁਤ ਜ਼ਿਆਦਾ ਪਿਆਰਾ। ਠੀਕ ਹੈ, ਮੈਂ ਤੁਹਾਨੂੰ ਉੱਪਰ ਇਦਾਂ ਲੈ ਕੇ ਦਿਖਾ ਦਿੰਨੀ ਹਾਂ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ। ਜਦੋਂ ਤੁਸੀਂ ਲਾਓਗੇ, ਤੁਸੀਂ ਇਮੇਜਿਨ ਕਰੋ ਕਿੰਨਾ ਸੋਹਣਾ ਲੱਗੂਗਾ। ਤੇ ਇਹਨਾਂ ਦੇ ਨਾਲ ਨਾ, ਕਿਸੇ ਕਿਸੇ ਦੇ ਨਾਲ ਆ ਵੀ ਪਏ ਨੇ ਜੀ ਬਟਨ ਬੁਟਨ ਜੇ। ਪਤਾ ਕੀ ਹੈ, ਇਹ ਕਈ ਵਾਰੀ ਇੱਧਰ ਉੱਧਰ ਖਿੰਡ ਜਾਂਦੇ ਨੇ। ਹੁਣ ਜਿਹਦੇ ਨਾਲ ਇਹ ਮੈਚ ਕਰੂਗਾ, ਮੈਂ ਉਹਦੇ ਨਾਲ ਲਾ ਦੂੰਗੀ। ਪਤਾ ਨਹੀਂ ਹੁਣ ਇਹਦੇ ਨਾਲ ਮੈਚ ਕਰਦਾ ਕਿ ਉਹਦੇ ਨਾਲ ਮੈਚ ਕਰਦਾ।
ਇਸੇ ਨਾਲ ਹੀ ਆ।
ਇਹ ਚ ਲੇਸ ਜੀ ਹੈ।
ਆ ਥੱਲੇ ਨਹੀਂ ਪ੍ਰਿੰਟ?
ਪਤਾ ਨਹੀਂ ਜੀ ਕਿਹੜੇ ਨਾਲ ਮੈਚ ਕਰੂਗਾ, ਦੇਖ ਕੇ ਲਾ ਦੂੰਗੀ। ਬਟਨ ਵੀ ਆ ਔਰ ਸਲਵਾਰ ਤੇ ਲਾਉਣ ਵਾਲੀ ਪੱਟੀ ਵੀ ਆ ਪ੍ਰਿੰਟ ਦੀ। ਤੇ ਲਓ ਜੀ, ਪ੍ਰਾਈਸ ਦੱਸ ਦਿੰਨੀ ਆ ਇਹਦੀ। ਸੇਮ ਹੀ ਸੀ ਉਹਦੇ ਜਿੰਨੀ, ਜਿਹੜਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਜੀ, 2350 ਦਾ, ਸੇਮ ਹੀ ਹੈ, 2475 ਦਾ, ਸੌਰੀ, ਸੇਮ ਹੀ ਪ੍ਰਾਈਸ ਹੈ। ਆ ਲਓ ਅਗਲਾ, ਇਹ ਵੀ ਜੈ ਵਿਜੇ ਦਾ। ਆ ਦੇਖੋ, ਇਹਦੇ ਨਾਲ ਤਾਂ ਨਿਕਲ ਹੀ ਆਇਆ ਆ, ਪੱਟੀ ਨਿਕਲੀ ਸਲਵਾਰ ਤੇ ਲਾਉਣ ਵਾਸਤੇ। ਠੀਕ ਹੈ, ਇਹ ਮੈਂ ਇੱਥੇ ਰੱਖ ਦਿੰਨੀ ਹਾਂ, ਜਿਹੜੀ ਭੈਣ ਕੋਲ ਜਾਊਗਾ ਉਹ ਲੈ ਲਊਗੀ। ਲਓ ਜੀ, ਇਹ ਵੀ ਬਹੁਤ ਪਿਆਰਾ ਹੈ। ਲਓ, ਇੱਕ ਫਲਾਵਰ ਹੈ ਵੱਡਾ ਸਾਰਾ, ਇੱਕ ਆ ਨੈਕ ਕੋਲੇ ਹੈ, ਆ ਇੱਕ ਉੱਪਰ ਹੋਰ ਹੈਗਾ। ਤੇ ਨੀਚੇ ਘੇਰਾ ਦੇਖੋ ਕਿੰਨਾ ਚੌੜਾ ਹੈ, ਆਹ ਦੇਖੋ ਕਿੰਨਾ ਚੌੜਾ ਹੈ। ਠੀਕ ਹੈ ਜੀ, ਪੂਰਾ ਚੌੜਾ ਘੇਰਾ ਇਹਦਾ। ਲਓ, ਤੇ ਬਾਜੂ ਦੇਖੋ, ਇਹ ਹੈਗੀ ਇਹਦੀ ਬਾਜੂ। ਬਹੁਤ ਸੋਹਣਾ ਵਰਕ ਹੋਇਆ ਵਿਆ ਆਹ ਬਾਜੂ ਤੇ ਵਰਕ ਹੈ ਆਹ ਸਾਰਾ ਜੀ, ਵਰਕ ਦੀ ਪੱਟੀ ਹੈ, ਉਹੀ ਨਹੀਂ ਹੈਗਾ, ਇਹ ਪ੍ਰਿੰਟ ਨਹੀਂ ਹੈਗਾ। ਇਸੇ ਤਰ੍ਹਾਂ ਹੀ ਘੇਰਾ ਹੈ। ਘੇਰਾ ਦੁਬਾਰਾ ਦਿਖਾਉਣੀ ਹੈ ਤੁਹਾਨੂੰ ਮੈਂ। ਇਹ ਸਾਰੀ ਵਰਕ ਦੀ ਪੱਟੀ ਆ, ਆਹ ਇਹਦੇ ਤੇ ਸਾਰਾ ਵਰਕ ਹੋਇਆ ਵੇ ਔਰ ਇਹਦੇ ਤੇ ਸਾਰਾ ਵਰਕ ਹੋਇਆ ਵੇ। ਠੀਕ ਹੈ ਜੀ।
ਤੇ ਇਹ ਹੈਗੀ ਕੋਟਰਾਈਜ਼ ਦੀ ਸਲਵਾਰ, ਕੋਟਰਾਈਜ਼ ਦਾ ਸ਼ਰਟ। ਕੋਟਰਾਈਜ਼ ਹੈ ਇਹ, ਕੋਟਰਾਈਜ਼ ਹੈ, ਹਾਂ ਕੋਟਰਾਈਜ਼ ਹੈ। ਕੋਟਰਾਈਜ਼ ਦਾ ਸ਼ਰਟ, ਕੋਟਰਾਈਜ਼ ਦੀ ਸਲਵਾਰ, ਠੀਕ ਹੈ ਜੀ। ਭੁਲੇਖਾ ਪੈ ਜਾਂਦਾ ਇੰਨੀ ਇਸ ਤਰ੍ਹਾਂ ਦੀ ਕੋਟਰਾਈਜ਼ ਹੈ ਇਹ, ਪਤਲੀ ਪਤਲੀ ਵੀ ਸਾਨੂੰ ਕਈ ਵਾਰੀ ਭੁਲੇਖਾ ਪੈਂਦਾ ਕਿ ਇਹ ਕੋਟਰਾਈਜ਼ ਹੀ ਹੈ। ਆ ਲਓ, ਲਓ ਜੀ, ਇਹ ਹੈਗਾ ਸ਼ਾਲ, ਪਿਆਰਾ ਜਿਹਾ ਸ਼ਾਲ। ਸ਼ਾਲ ਸਾਰਿਆਂ ਦੇ ਐਨ ਕਲਰਫੁਲ ਜਿਹੇ ਨੇ, ਬੜੇ ਸੋਹਣੇ ਸੋਹਣੇ ਜਿਹੇ, ਬਹੁਤ ਸੋਹਣੇ ਸੂਟ ਹੀ ਬਹੁਤ ਸੋਹਣੇ ਨੇ ਜੀ।
ਬਹੁਤ ਸੋਹਣੇ ਸ਼ਾਲ।
2675 ਦਾ ਸੂਟ ਹੈ, 2475 ਦੇ ਵਿੱਚ ਆਊਗਾ ਫ੍ਰੀ ਸ਼ਿਪਿੰਗ ਨਾਲ। ਨੈਕਸਟ ਦੇਖੋ, ਇੱਕ ਹੋਰ ਹੈ ਇਹਦੇ ਚ। ਆ ਲਓ ਜੀ, ਲਓ ਜੀ, ਇਹ ਵੀ ਨਿਕਲਿਆ। ਆ ਦੇਖੋ,
ਇਹਨਾਂ ਦੇ ਰਲ ਨਾ ਜਾਣ, ਰਲ ਨਾ ਜਾਣ।
ਕਈ ਨਿਕਲਿਆ, ਇੱਕ ਆ ਸੀ। ਹਾਂ, ਨਹੀਂ ਰਲਦੇ ਨਹੀਂ ਹੈਗੇ, ਮੈਂ ਦੇਖ ਕੇ ਭੇਜੂੰਗੀ।
ਸਾਰੇ ਸਾਰੇ ਚਾਰ ਹੀ ਨਿਕਲੇ, ਚਾਰ ਹੀ ਪਏ ਆ।
ਨਹੀਂ, ਮੈਂ ਦੇਖ ਕੇ ਭੇਜੂੰਗੀ। ਨਹੀਂ, ਚਾਰ ਨਹੀਂ ਹੈ, ਤਿੰਨ ਹੈ, ਉਹ ਹੋਰ ਹੈ।
ਅੱਛਾ,
ਲਓ ਜੀ, ਇਹ ਵੀ ਕੋਟਰਾਈਜ਼ ਦਾ ਹੀ ਸੂਟ ਹੈ, ਕਿਸੇ ਇੱਕ ਨਾਲ ਨਹੀਂ ਆਊਗਾ, ਬਾਕੀਆਂ ਨਾਲ ਤਾਂ ਹੋਊਗਾ। ਇਹ ਪਤਾ ਕੀ ਹੈ ਜੀ, ਲੈ ਲੂ ਕੇ ਡਿੱਗ ਡੁੱਗ ਜਾਂਦੇ ਆ ਕਈ ਵਾਰੀ, ਇੱਧਰ ਉੱਧਰ ਹੋ ਜਾਂਦੇ ਨੇ। ਲਓ, ਇਹ ਵੀ ਬਹੁਤ ਪਿਆਰਾ ਸੂਟ ਹੈ। ਲਓ ਜੀ, ਬਹੁਤ ਸੋਹਣਾ ਸੂਟ ਹੈ, ਬਲੈਕ ਐਂਡ ਵਾਈਟ। ਔਰ ਘੇਰਾ ਦੇਖ ਲਓ ਤੁਸੀਂ ਇਹਦਾ, ਪੂਰਾ ਚੌੜਾ ਚੌੜਾ ਘੇਰਾ ਇਹਦਾ, ਸਾਰੇ ਤੇ ਆ ਵਰਕ ਹੈ, ਨੀਚੇ ਕੱਟ ਵਰਕ ਜਿਹਾ ਵੀ ਬਹੁਤ ਸੋਹਣਾ ਹੈ,
ਆ ਮੋਤੀ ਲੱਗੇ ਵੇ ਉਹ ਕਢਾ।
ਵਰਕ ਹੈ ਥ੍ਰੈਡ ਦਾ, ਔਰ ਇਹ ਵੀ ਵਰਕ ਹੈ, ਠੀਕ ਹੈ। ਇਹ ਸਾਰਾ ਪੱਟੀ ਲੱਗੀ ਹੋਈ ਹੈ ਪ੍ਰਿੰਟ ਦੀ, ਠੀਕ ਹੈ ਜੀ। ਤੇ ਬੈਕ ਸਾਈਡ ਸੇਮ ਰਹੂਗੀ ਔਰ ਬਾਜੂ ਹੈ ਜਿਹੜੀ ਉਸੇ ਤਰ੍ਹਾਂ ਹੀ ਘੇਰੇ ਦੀ ਤਰ੍ਹਾਂ ਹੀ ਰਹੂਗੀ। ਲਓ ਜੀ, ਇਹ ਹੈਗਾ, ਤੇ ਬੈਕ ਸਾਈਡ ਇਹਦੀ ਸੇਮ ਹੀ ਹੈ ਜਿੱਦਾਂ ਫਰੰਟ ਦਾ ਪ੍ਰਿੰਟ ਹੈ। ਇਹ ਕੋਟਰਾਈਜ਼ ਦੀ ਹੋਈ ਨਾਲ ਸਲਵਾਰ ਹੈ। ਤੁਹਾਨੂੰ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਕਿ ਕੋਟਰਾਈਜ਼ ਪਾਉਣੀ ਔਖੀ ਹੈ, ਸਲਵਾਰ ਬਿਲਕੁਲ ਔਖੀ ਨਹੀਂ ਹੈਗੀ, ਕਿਉਂਕਿ ਪਤਲੀ ਕੋਟਰਾਈਜ਼ ਹੈ ਇਹ, ਇਹ ਉਹ ਵਾਲੀ ਮੋਟੀ ਵਾਲੀ ਕੋਟਰਾਈਜ਼ ਨਹੀਂ ਹੈਗੀ। ਤੇ ਪਿਓਰ ਪਸ਼ਮੀਨੇ ਦਾ ਸ਼ਾਲ ਆਊਗਾ ਨਾਲ, ਆਹ ਲਓ, ਕਲਰਫੁਲ ਜਿਹੇ ਸ਼ਾਲ ਆਉਣਗੇ, ਪਿਓਰ ਪਸ਼ਮੀਨੇ ਦੇ ਸ਼ਾਲ ਆਉਣਗੇ, 2.5-2.5 ਮੀਟਰ ਦੇ ਆਉਣਗੇ ਜੀ। ਅਗਲੀ ਗੱਲ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਸਾਰੇ ਸ਼ਾਲ ਆ ਜਿਹੜੇ ਲੰਬੇ ਬਹੁਤ ਨੇ ਤੇ ਸਾਰਿਆਂ ਦੇ ਆਹ ਲੱਗੇ ਹੋਏ ਨੇ ਲਟਕਣ ਜਿਹੇ, ਠੀਕ ਹੈ। ਤੇ ਪ੍ਰਾਈਸ ਇਹਦੀ ਵੀ ਰਹੂਗੀ 2475, ਸ਼ਿਪਿੰਗ ਫ੍ਰੀ। ਲਓ ਜੀ, ਹੁਣ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ ਸੂਟ ਪਾਰਟੀ ਵੀਅਰ। ਲਓ ਜੀ, ਬਰੋਕੇਟ ਦੀ ਸ਼ਰਟ ਰਹੂਗੀ। ਲਓ, ਚੰਗੀ ਤਰ੍ਹਾਂ ਦਿਖਾਉਣੀ ਖੋਲ ਕੇ ਤੁਹਾਨੂੰ। ਇਹਨਾਂ ਨਾਲ ਵੀ ਲਿਫਾਫੇ ਜਿਹੇ ਬੰਨੇ ਹੋਏ ਆ। ਜਿਹੜੇ ਨਾ ਜੀ ਵਧੀਆ ਬ੍ਰਾਂਡ ਹੁੰਦੇ ਨੇ, ਅੱਛੇ ਬ੍ਰਾਂਡ ਹੁੰਦੇ ਨੇ, ਇਹ ਸਾਰੀਆਂ ਚੀਜ਼ਾਂ ਉਹਨਾਂ ਨਾਲ ਹੀ ਆਉਂਦੀਆਂ ਨੇ, ਔਰ ਛੋਟੇ ਛੋਟੇ ਬ੍ਰਾਂਡਾਂ ਨਾਲ ਤਾਂ ਇਹੋ ਜਿਹਾ ਕੁਝ ਨਹੀਂ ਆਉਂਦਾ। ਲਓ ਜੀ, ਬਰੋਕੇਟ ਦੀ ਸ਼ਰਟ ਹੈ, ਦੇਖੋ ਤੁਸੀਂ ਕਲਰ ਦੇਖੋ, ਸੋਹਣਾ ਜਿਹਾ ਕਲਰ ਹੈ, ਮਸਟਰਡ ਜਿਹਾ, ਬਹੁਤ ਪਿਆਰੀ ਸ਼ਰਟ ਹੈਗੀ ਹੈ, ਬਹੁਤ ਜ਼ਿਆਦਾ ਸੋਹਣੀ, ਠੀਕ ਹੈ। ਤੇ ਘੇਰੇ ਤੇ ਮਿਲੂਗਾ ਤੁਹਾਨੂੰ, ਇਹ ਫਰੰਟ ਹੈ ਇਹਦਾ ਇੱਧਰਲਾ, ਇਹ ਬੈਕ ਸਾਈਡ ਸੀ, ਇਹ ਹੈਗਾ ਇਹਦਾ ਫਰੰਟ, ਤੇ ਇਹ ਮਿਲੂਗਾ ਜੀ ਘੇਰੇ ਤੇ ਤੁਹਾਨੂੰ ਇਹਦੇ ਨਾਲ ਦਾ ਹੀ ਬਾਰਡਰ।
ਠੀਕ ਹੈ। ਤੇ ਜਿਹੜਾ ਇਹਦਾ ਆ ਹੈਗਾ ਨਾ ਡਿਜ਼ਾਈਨ, ਇਹ ਪੈਨਲ ਟਾਈਪ ਹੈ। ਆਹ ਦੇਖੋ ਤੁਸੀਂ, ਇਹ ਪੈਨਲ ਟਾਈਪ ਹੈ ਡਿਜ਼ਾਈਨ। ਆ ਜਿਵੇਂ ਆ ਪੈਨਲ ਬਣਿਆ ਹੋਇਆ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਦਾ ਪ੍ਰਿੰਟ ਹੈਗਾ ਇਹ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਪ੍ਰਿੰਟ ਨਹੀਂ, ਸੌਰੀ, ਬੁਣਤੀ ਜਿਹੜੀ ਵੀਵਿੰਗ ਹੁੰਦੀ ਹੈ ਇਹਦੇ ਵਿੱਚ, ਠੀਕ ਹੈ। ਤੇ ਇਹਦੇ ਨਾਲ ਮਿਲੂਗੀ ਇਹ ਵਾਲੀ ਸਲਵਾਰ। ਸਲਵਾਰ ਹੁਣ ਭੈਣਾਂ ਕਹਿਣਗੀਆਂ ਇਹ ਪਸ਼ਮੀਨਾ ਜੀ ਹੈਗਾ। ਇਹ ਪਸ਼ਮੀਨਾ ਦੇਖਣ ਨੂੰ ਤੁਹਾਨੂੰ ਐਂ ਲੱਗੂਗੀ ਜਿਵੇਂ ਕਾਟਨ ਹੋਵੇ, ਕਿਉਂਕਿ ਬਹੁਤ ਪਤਲੇ ਵਾਲਾ, ਬਹੁਤ ਪਤਲੇ ਵਾਲਾ ਪਸ਼ਮੀਨਾ। ਲਓ,
ਰੰਗ ਨਹੀਂ ਸਹੀ ਆ ਰਿਹਾ ਆ ਇੱਥੇ ਤਾਂ ਹੁਣ ਸਹੀ।
ਇਹ ਮਹਿੰਦੀ ਲੱਗ ਰਿਹਾ ਇਹਦੇ ਵਿੱਚ ਤੁਹਾਨੂੰ, ਮਹਿੰਦੀ ਮਸਟਰਡ ਹੈ ਜੀ ਇਹ।
ਹਾਂ।
ਲਓ ਅੱਗੇ ਦੇਖੋ, ਅੱਗੇ ਹੈ ਜੀ ਇਹਦਾ, ਇਹ ਨਾ ਪਏ ਪਏ ਵਲ ਪੈ ਗਏ ਇਹਨਾਂ ਦੇ ਵਿੱਚ। ਆਹ ਲਓ ਜੀ, ਬਹੁਤ ਸੋਹਣੇ ਆ। ਇਹ ਹੈਗਾ ਵੈਲਵਟ ਦਾ ਸ਼ਾਲ, ਉੱਪਰ ਲੱਗਿਆ ਹੋਇਆ ਨੈਟ ਦਾ ਪੈਚ ਔਰ ਉਹਦੇ ਉੱਪਰ ਹੋਇਆ ਹੋਇਆ ਵਰਕ ਨੈਟ ਦੇ ਉੱਪਰ, ਤੇ ਸਾਰੀ ਲੇਸ ਆ ਜਿਹੜੀ ਉਹ ਵੀ ਤੁਹਾਨੂੰ ਨੈਟ ਦੀ ਮਿਲੂਗੀ ਵਰਕ ਵਾਲੀ, ਠੀਕ ਹੈ। ਹੁਣ ਤੁਸੀਂ ਦੇਖੋ ਇਹਦਾ ਸੈਂਟਰ ਦੇ ਵਿੱਚ ਫੇਰ ਵਰਕ ਹੋਇਆ ਹੋਇਆ, ਪੈਚ ਲੱਗਿਆ ਹੋਇਆ, ਠੀਕ ਹੈ। ਤੇ ਜਿਹੜੇ ਇਹਦੇ ਵਲ ਪਏ ਹੋਏ ਨੇ ਉਹਨਾਂ ਨੂੰ ਤੁਸੀਂ ਇਗਨੋਰ ਕਰ ਦਿਓ, ਉਹ ਅਸੀਂ ਤੁਹਾਨੂੰ ਪ੍ਰੈਸ ਕਰਕੇ ਭੇਜ ਦਾਂਗੇ। ਆ ਸਾਰੇ ਵਲ ਪਏ ਹੋਏ ਨੇ। ਲਓ ਜੀ, ਇਹ ਪੈਚ ਲੱਗਿਆ ਹੋਇਆ ਉੱਪਰ ਨੈਟ ਦਾ, ਠੀਕ ਹੈ। ਤੇ ਸਾਰੇ ਦੇ ਵਿੱਚ ਥੋੜੀ ਥੋੜੀ ਸਿੱਪੀ ਦਿੱਤੀ ਹੋਈ ਆ, ਕਿਉਂਕਿ ਇਹ ਪਾਰਟੀ ਵੀਅਰ ਲੁੱਕ ਦੇ ਸੂਟ ਨੇ ਜੀ। ਤੇ ਹੁਣ ਮੈਂ ਤੁਹਾਨੂੰ ਇਹਦਾ ਪ੍ਰਾਈਸ ਦੱਸ ਦਿੰਨੀ ਆ। 3620 ਰੁਪਏ ਪ੍ਰਾਈਸ ਸੀ, ਅੱਜ 3400 ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਬਹੁਤ ਹੀ ਜ਼ਿਆਦਾ ਸੋਹਣੇ, ਇਹ ਤਾਂ ਬਿਲਕੁਲ ਪੀਸ ਹੀ ਡਿਫਰੈਂਟ ਨੇ ਜੀ। ਆਹ ਲਓ ਅਗਲਾ ਦੇਖੋ ਕਲਰ, ਮਹਿਰੂਨ ਕਲਰ, ਬ੍ਰੋਕੇਟ ਦਾ ਸ਼ਰਟ, ਮਹਿਰੂਨ ਕਲਰ। ਆਹ ਲਓ, ਬਹੁਤ ਖੁੱਲਾ ਡੁੱਲਾ ਐਨ ਚੌੜਾ ਪਿਆ, ਠੀਕ ਹੈ ਜੀ। ਬਾਰਡਰ ਹੈਗਾ ਘੇਰੇ ਤੇ। ਤੇ ਇਹਦੇ ਨਾਲ ਦੱਸਣਾ ਭੁੱਲ ਗਈ ਮੈਂ ਤੁਹਾਨੂੰ, ਉਹਦੇ ਨਾਲ ਵੀ ਆਹ ਇੱਕ ਲੇਸ ਜੀ ਮਿਲੀ ਹੋਈ ਹੈ, ਇਹਨੂੰ ਬਾਜੂ ਵਗੈਰਾ ਤੇ ਲਾਉਣ ਵਾਸਤੇ ਹੈ ਮੇਰਾ ਖਿਆਲ ਹੈ। ਸੋਹਣੀ ਹੈ ਇੱਕ ਲੇਸ ਜੀ ਲੱਗੀ ਹੋਈ ਨਾਲ। ਤੇ ਇਹ ਹੈ ਜੀ ਇਹਦਾ ਸਲਵਾਰ ਦਾ ਪੀਸ, ਮਹਿਰੂਨ ਕਲਰ, ਤੇ ਇਹ ਮਿਲੂਗਾ ਨਾਲ ਇਹਦਾ ਸਟਾਲ। ਇਹ ਨਾ ਆਪਾਂ ਜਿਵੇਂ ਪਾਰਟੀ ਵਗੈਰਾ ਤੇ ਜਾਂਦੇ ਆ, ਇਦਾਂ ਮੋਢੇ ਤੇ ਰੱਖ ਕੇ ਲੈ ਜਾਂਦੇ ਆ, ਜਾਂ ਆਪਾਂ ਇਦਾਂ ਕਰਕੇ ਇਹਨੂੰ ਇਹ ਇਸ ਤਰ੍ਹਾਂ ਕਰਕੇ ਐਵੇਂ ਰੱਖ ਲੈਂਦੇ ਆ, ਐ ਵੀ ਇਹ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਪਾਰਟੀ ਵਗੈਰਾ ਤੇ ਰਾਤ ਨੂੰ ਜਾਓ, ਵਿਆਹਾਂ ਤੇ ਜਾਓ, ਤੇ ਉਦੋਂ ਤੁਹਾਨੂੰ ਠੰਡ ਲੱਗਦੀ ਹੈ, ਸੋ ਸਾਨੂੰ ਵਧੀਆ ਜੀ ਚੀਜ਼ ਚਾਹੀਦੀ ਹੁੰਦੀ ਹੈ, ਉਹਦੇ ਲਈ ਇਹ ਬਹੁਤ ਬੈਸਟ ਰਹੂਗਾ, ਠੀਕ ਹੈ ਜੀ। ਖੂਬਸੂਰਤ ਸੂਟ ਹੈ। ਤੇ ਇਹ ਹੈ ਜੀ ਇਹਦਾ ਸਟਾਲ, ਲੰਬਾ ਪੂਰਾ ਹੈਗਾ ਇਹ, ਪੈਚ ਲੱਗੇ ਹੋਏ ਨੇ ਇਹਦੇ ਤੇ, ਬਿਲਕੁਲ ਡਿਫਰੈਂਟ ਪੀਸ, ਅਲੱਗ ਤੋਂ ਪੀਸ ਨੇ ਇਹ। ਆਹ ਕਾਰਨਰ ਤੇ ਇਦਾਂ ਵੀ ਇੱਕ ਪੈਚ ਲੱਗਿਆ ਹੋਇਆ, ਇੱਕ ਇਧਰਲੇ ਕਾਰਨਰ ਤੇ। ਲਸ਼ ਲਸ਼ ਕਰਦੇ ਵੈਲਵਟ ਦੇ ਸ਼ਾਲ, ਤੇ ਪ੍ਰਾਈਸ ਹੈਗੀ ਆ ਸਿਰਫ 3400 ਰੁਪਏ, ਫ੍ਰੀ ਸ਼ਿਪਿੰਗ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਮਿਲ ਜੂਗਾ। ਇਹਨਾਂ ਸਾਰਿਆਂ ਨਾਲ ਹੀ ਆਹ ਲਿਫਾਫੇ ਜਿਹੇ ਬੰਨੇ ਹੋਏ ਨੇ ਜੀ। ਅਸੈਸਰੀ ਮਿਲਦੀ ਹੈ ਜੀ ਨਾਲ, ਬ੍ਰਾਂਡਾਂ ਨਾਲ ਅਸੈਸਰੀ ਮਿਲਦੀ ਹੈ। ਆਹ ਲਓ,
ਬਾਹਰ ਬਹੁਤ ਖੁੱਲੇ ਆ।
ਬਹੁਤ ਖੁੱਲੇ ਡੁੱਲੇ ਆ, ਬਹੁਤ ਪਿਆਰੇ ਨੇ, ਠੀਕ ਹੈ ਜੀ। ਆਹ ਲਓ, ਵਾਈਨ ਕਲਰ, ਬੈਕ ਸਾਈਡ ਵੀ ਸੇਮ ਹੀ ਆਊਗੀ। ਆਹ ਲਓ, ਲਓ, ਖੂਬਸੂਰਤ ਸੂਟ। ਬੈਕ ਸਾਈਡ ਤੇ ਵੀ ਬਾਰਡਰ ਆਊਗਾ, ਫਰੰਟ ਤੇ ਵੀ ਬਾਰਡਰ ਆਊਗਾ। ਤੇ ਅੱਗੇ ਹੈ ਜੀ ਇਹ ਵਾਲੀ ਇਹਦੀ ਸਲਵਾਰ ਆਊਗੀ 2.5 ਮੀਟਰ। ਇਹ ਹੈਗਾ ਇਹਦਾ ਸਟਾਲ, ਵਾਈਨ ਕਲਰ, ਬਹੁਤ ਹੀ ਪਿਆਰਾ ਕਲਰ। ਇਹ ਲਓ ਜੀ, ਆਹ ਵਲ ਵੁਲ ਜਿਹੜੇ ਪਏ ਹੋਏ ਨੇ ਨਾ ਜੀ, ਇਹ ਤੁਹਾਨੂੰ ਅਸੀਂ ਸੈੱਟ ਕਰ ਦਾਂਗੇ। ਤੁਹਾਨੂੰ ਐਂ ਲੱਗਦਾ ਸ਼ਾਇਦ ਇਹ ਇਕੱਠਾ ਜਿਹਾ ਹੋਇਆ ਪਿਆ, ਇਹ ਪਏ ਪਏ ਲਿਫਾਫਿਆਂ 'ਚ ਇਸ ਤਰ੍ਹਾਂ ਹੋ ਜਾਂਦੇ ਨੇ। ਲਓ, ਪ੍ਰਾਈਸ ਹੈਗੀ ਆ 3400, ਫ੍ਰੀ ਸ਼ਿਪਿੰਗ। ਲਓ ਜੀ, ਅਗਲਾ ਸੂਟ ਦਿਖਾਉਣੀ ਆ ਤੁਹਾਨੂੰ। ਸੂਟ ਅੱਜ ਤੁਹਾਨੂੰ ਚੜ੍ਹਦੇ ਤੋਂ ਚੜ੍ਹਦੇ ਦਿਖਾਉਂਗੀ। ਇਹ ਤਾਂ ਸ਼ਾਲ ਹੈ। ਆ ਲਓ ਜੀ, ਵੈਲਵਟ ਦਾ ਸ਼ਰਟ ਰਹੂਗਾ ਇਹਦਾ। ਆ ਲਓ, ਪੈਚ ਵਰਕ, ਵੈਲਵਟ ਇੰਨੀ ਸੋਹਣੀ, ਦੇਖਦੇ ਹੀ ਰਹਿ ਜਾਓਗੇ, ਇੰਨੀ ਪਿਆਰੀ ਹੈ। ਹੁਣ ਤੁਸੀਂ ਪਹਿਲਾਂ ਨੈਕ ਦੇਖੋ ਇਹਦਾ। ਨੈਕ ਦੇ ਉੱਪਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਪੱਟੀ ਮਿਲੂਗੀ ਵਰਕ ਦੀ, ਗ੍ਰੀਨ ਕਲਰ ਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਓ ਤੁਸੀਂ ਨੀਚੇ। ਨੀਚੇ ਤੁਹਾਨੂੰ ਸਾਰਾ ਵੱਡਾ ਫਲਾਵਰ ਪੈਚ ਵਰਕ, ਬਹੁਤ ਪਿਆਰਾ, ਤੇ ਉਹਦੇ ਉੱਪਰ ਹਲਕੀ ਸਿੱਪੀ ਵਰਕ ਪੈਚ ਦੇ ਉੱਪਰ। ਘੇਰੇ ਤੇ ਮਿਲੂਗੀ ਇਹ ਵਾਲੀ ਲੇਸ, ਠੀਕ ਹੈ ਜੀ। ਲੇਸ ਦੇ ਉੱਪਰ ਵੀ ਹਲਕੀ ਹਲਕੀ ਸਿੱਪੀ ਸ਼ਾਈਨ ਕਰਦੀ ਹੈ ਔਰ ਬੈਕ ਸਾਈਡ ਤੇ ਤੁਹਾਨੂੰ ਫਿਰ ਲੇਸ ਮਿਲੂਗੀ, ਠੀਕ ਹੈ। ਔਰ ਵੈਲਵਟ ਦੇਖੋ ਤੁਸੀਂ, ਵੈਲਵਟ ਤਾਂ ਤੁਸੀਂ ਦੇਖੀ ਹੋਣੀ ਹੈ, ਪਰ ਇੰਨੀ ਸੋਹਣੀ ਪਿਓਰ ਵੈਲਵਟ ਨਹੀਂ ਦੇਖੀ ਹੋਣੀ। ਆਹ ਦੇਖੋ, ਐ ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਤੇ ਆਹ ਲਓ ਜੀ, ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਪਤਾ ਨਹੀਂ ਕਿਹੜੀ ਸਿਲਕ ਜੀ ਹੈਗੀ ਹੈ ਇਹ, ਸਿਲਕ ਪਸ਼ਮੀਨੇ ਦੀ। ਲਓ, ਇਹ ਜਿਹੜਾ ਸਿਲਕ ਪਸ਼ਮੀਨਾ ਹੁੰਦਾ ਨਾ, ਇਹ ਉਹਦੀ ਸਲਵਾਰ ਹੈ ਇਹ, ਬਹੁਤ ਪਿਆਰੀ। ਤੇ ਲਓ ਜੀ, ਇਹ ਹੈਗਾ ਇਹਦਾ ਦੁਪੱਟਾ ਕਹਿ ਲਓ ਜਾਂ ਸਟਾਲ ਕਹਿ ਲਓ, ਕੀ ਕਹੀਏ ਇਹਨੂੰ, ਸ਼ਾਲ ਕਹਿ ਲਓ, ਕਿਉਂਕਿ ਇਹ ਵੀ ਸ਼ਾਈਨ ਕਰਦਾ ਹੈ, ਇਹ ਵੀ ਥੋੜਾ ਸਿਲਕੀ ਟਾਈਪ ਜਿਹਾ ਹੈ। ਲਓ, ਸਾਈਡ ਤੇ ਵੀ ਵਰਕ ਵਾਲਾ ਪੈਚ ਔਰ ਵਿੱਚ ਵੀ ਸਾਰੇ 'ਚ ਤੁਹਾਨੂੰ ਵਰਕ ਮਿਲੂਗਾ ਔਰ ਕੰਨੀਆਂ ਤੇ ਫੇਰ ਵਰਕ ਮਿਲੂਗਾ, ਪੈਚ ਵਰਕ ਹੈ ਸਾਰਾ। ਆ ਲਓ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਤੇ ਪ੍ਰਾਈਸ ਸੋ ਵੀ ਪਿਆਰੀ ਦਿੱਤੀ ਨਹੀਂ ਹੋਈ, ਲੱਭ ਲੈਂਦੇ ਹਾਂ। ਆਹ ਲਓ। ਇਹਦੀ ਪ੍ਰਾਈਸ ਹੈਗੀ ਹੈ ਜੀ 4380 ਰੁਪਏ, ਕਿਉਂਕਿ ਪਿਓਰ ਵੈਲਵਟ ਤੇ ਪਿਓਰ ਪਸ਼ਮੀਨਾ ਦਾ ਜਿਹੜਾ ਸੂਟ ਹੈਗਾ ਇਹ। ਸੋ ਇਹਦੀ 4380 ਸੀ, ਅੱਜ ਤੁਹਾਨੂੰ ਇਹ 4100 ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਦੇ ਨਾਲ, ਠੀਕ ਹੈ। ਨੈਕਸਟ ਦੇਖੋ ਇਹ ਵਾਲਾ ਸੂਟ, ਇਹ ਹੈਗਾ ਮਹਿਰੂਨ ਕਲਰ ਤੇ ਵੈਲਵਟ ਮਿਲੂਗੀ ਪਿਓਰ, ਉਹ ਤੋਂ ਬੇਫਿਕਰ ਹੋ ਜਾਓ ਤੁਸੀਂ ਸਟੱਫ ਤੋਂ, ਬਿਲਕੁਲ ਪਿਓਰ ਵੈਲਵਟ ਮਿਲੂਗੀ ਤੁਹਾਨੂੰ। ਇਹ ਨਹੀਂ ਹੈ ਕਿ ਲਟਕਦੀ ਜੀ ਫਿਰੂਗੀ, ਉਹ ਵਾਲੀ ਵੈਲਵਟ ਨਹੀਂ ਹੈ ਇਹ। ਨੈਕ ਦੇ ਉੱਪਰ ਉਦਾਂ ਹੀ ਵਰਕ। ਤੇ ਆ ਲਓ, ਆ ਲਓ ਜੀ, ਨੈਕ ਤੇ ਵਰਕ ਦੀ ਪੱਟੀ ਮਿਲੂਗੀ ਇਹ। ਫਿਰ ਤੁਹਾਨੂੰ ਘੇਰੇ ਤੇ ਇਹ ਵਾਲਾ ਪੈਚ ਵਰਕ ਮਿਲੂਗਾ। ਬਿਲਕੁਲ ਯੂਨੀਕ ਸੂਟ ਨੇ, ਯੂਨੀਕ ਪੀਸ। ਔਰ ਫਿਰ ਇਹ ਵਰਕ ਵਾਲੀ ਨੈਟ ਦੀ ਲੇਸ ਬੈਕ ਸਾਈਡ ਤੇ, ਫਿਰ ਤੁਹਾਨੂੰ ਇਹ ਵਾਲੀ ਲੇਸ, ਠੀਕ ਹੈ। ਔਰ ਵੈਲਵਟ ਚੈੱਕ ਕਰੋ ਤੁਸੀਂ, ਐਨ ਹੱਥ ਤਿਲਕਦਾ ਉੱਤੋਂ, ਬਹੁਤ ਪਿਆਰਾ ਪੀਸ।
ਬਹੁਤ ਸੋਹਣਾ।
ਹਾਂ, ਬਹੁਤ ਪਿਆਰਾ ਪੀਸ। ਔਰ ਸਿਲਕ ਪਸ਼ਮੀਨੇ ਦੀ ਨਾਲ ਬਾਟਮ ਮਿਲੂਗੀ, ਸਲਵਾਰ, ਤੇ ਇਹ ਹੈ ਜੀ ਇਹਦਾ ਦੁਪੱਟਾ। ਆ ਲਓ, ਇਹ ਵੀ ਸਿਲਕੀ ਹੈ, ਪਰ ਐ ਨਹੀਂ ਆ ਕਿ ਖੜਮਾ ਜਾਂ ਖੜਮਾ ਨਹੀਂ ਹੈ, ਜਿਵੇਂ ਸਾਟਨ ਟਾਈਪ ਜੀ ਨਹੀਂ ਹੁੰਦਾ ਉਹ ਵਾਲਾ ਹੈ, ਤੇ ਤਿਲਕਦਾ ਵੀ ਨਹੀਂ ਫਿਰਦਾ, ਉਹ ਵਾਲੀ ਚੀਜ਼ ਵੀ ਨਹੀਂ ਹੈਗੀ ਕਿ ਬਹੁਤ ਜ਼ਿਆਦਾ ਤਿਲਕਦਾ ਇਹ। ਔਰ ਇਹਦੇ ਪੈਚ ਵਰਕ ਦੇਖੋ ਤੁਸੀਂ ਵਿੱਚ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ, ਠੀਕ ਹੈ। ਲਓ ਲਓ ਜੀ, ਤੇ ਪ੍ਰਾਈਸ ਇਹਦੀ ਰਹੂਗੀ 4100 ਡਿਸਕਾਊਂਟ ਤੇ, ਫ੍ਰੀ ਸ਼ਿਪਿੰਗ। ਲਓ, ਕਿਹੜਾ ਕਲਰ ਕਵਾਂਗੇ ਇਹਨੂੰ? ਕਾਫੀ, ਕਿਹੜਾ ਕਲਰ ਕਹੀਏ?
ਕਾਫੀ ਵਾਲਾ ਹੀ ਆ।
ਕਾਫੀ ਬਰਾਊਨ ਜਿਹਾ ਹੀ ਕਹਿ ਸਕਦੇ ਆ ਹੁਣ, ਦੇਖ ਲਓ ਤੁਸੀਂ, ਸਹੀ ਆ ਰਿਹਾ ਹੋਊਗਾ। ਆ ਲਓ ਜੀ, ਇਹ ਹੈਗਾ ਨੈਕ ਇਹਦਾ, ਕਲਰ ਡਿਫਰੈਂਟ ਹੈ, ਡਿਫਰੈਂਟ ਜਿਹਾ ਹੀ ਕਲਰ ਹੈਗਾ, ਡਿਫਰੈਂਟ ਬਿਲਕੁਲ।
ਇੱਥੇ ਸਹੀ ਆ ਬਸ।
ਪੈਚ ਵਰਕ ਹੋਇਆ ਹੋਇਆ ਫਰੰਟ ਤੇ, ਬਹੁਤ ਵੱਡਾ ਪੈਚ ਦਾ ਫਲਾਵਰ, ਬਹੁਤ ਸੋਹਣਾ।
ਹਾਂ, ਸਹੀ ਹੈ ਬਸ, ਇੱਥੇ ਸਹੀ ਹੈ।
ਇਹੋ ਜਿਹੇ ਕਲਰ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਆ ਲਓ, ਇਹ ਹੈਗੀ ਲੇਸ, ਸੇਮ ਬੈਕ ਸਾਈਡ ਤੇ ਮਿਲੂਗੀ, ਬਿਲਕੁਲ ਸੇਮ। ਆ ਲਓ, ਠੀਕ ਹੈ। ਇਹ ਹੈ ਜੀ ਇਹਦੇ ਨਾਲ ਸਲਵਾਰ, ਤੇ ਨਾਲ ਮਿਲੂਗਾ ਇਹ ਦੁਪੱਟਾ। ਲਓ, ਸਾਰੇ ਸੇਮ ਹੀ ਆ। ਇਹ ਥੋੜਾ ਮਹਿਰੂਨ ਕਲਰ 'ਚ ਹੈ, ਇਹ ਥੋੜਾ ਰੈਡਿਸ਼ ਦੇ ਵਿੱਚ ਹੈਗਾ। ਇਦਾਂ ਹੀ ਪੀਸ ਆਇਆ ਹੋਇਆ ਸਾਡੇ ਕੋਲੇ, ਠੀਕ ਹੈ ਜੀ। ਸੋ 4100 ਦੇ ਵਿੱਚ ਤੁਹਾਨੂੰ ਪੀਸ ਮਿਲ ਜੂਗਾ। ਬੜਾ ਪਿਆਰਾ ਪੀਸ ਹੈ ਇਹ, ਕਲਰ ਵੀ ਬਹੁਤ ਸੋਹਣਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਏ ਕਲਾਸ ਕਲੈਕਸ਼ਨ ਸੀ, ਏ ਕਲਾਸ, ਬਹੁਤ ਸੋਹਣੀ, ਡਿਫਰੈਂਟ ਯੂਨੀਕ ਪੀਸ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।